ਆਮ ਹੀ ਵਿਅਕਤੀ ਇਹ ਸੋਚਦਾ ਕਿ ਯਾਰ ਮੈਂ ਉਹ ਕੰਮ ਕਰਨ ਗਿਆ ਸੀਗਾ, ਮੇਰਾ ਕੰਮ ਨਹੀਂ ਬਣਿਆ, ਉਹ ਚੀਜ਼ ਲੈਣ ਗਿਆ ਸੀ, ਉਹ ਚੀਜ਼ ਮੈਨੂੰ ਮਿਲੀ ਨਹੀਂ, ਇਹ ਤਾਂ ਚੀਜ਼ ਮੇਰੀ ਕਿਸਮਤ ਵਿੱਚ ਹੀ ਨਹੀਂ ਸੀ। ਕਿਸਮਤ ਆ ਨਾ ਜਿਹੜੀ, ਉਹ ਕੁਝ ਵੀ ਨਹੀਂ, ਸਭ ਸੋਚ ਹੁੰਦੀ ਹੈ ਬੰਦੇ ਦੀ ਸੋਚ। ਜਿਵੇਂ ਅਸੀਂ ਸੋਚਦੇ ਹਾਂ ਨਾ, ਅਸੀਂ ਵੈਸਾ ਹੀ ਜੀਵਨ ਬਣਾਉਂਦੇ ਹਾਂ। ਹੌਸਲਾ, ਵਿਸ਼ਵਾਸ ਅਤੇ ਸਕਾਰਾਤਮਕ ਸੋਚ ਨਾਲ ਅਸੀਂ ਆਪਣੀ ਕਿਸਮਤ ਆਪ ਲਿਖ ਸਕਦੇ ਹਾਂ। ਸੋਚ ਬਦਲੋ, ਜ਼ਿੰਦਗੀ ਆਪਣੇ ਆਪ ਆ ਜਿਹੜੀ ਬਦਲ ਜਾਏਗੀ। ਲਾਅ ਆਫ ਅਟਰੈਕਸ਼ਨ ਅਨੁਸਾਰ ਜਦੋਂ ਅਸੀਂ ਨੈਗੇਟਿਵ ਸੋਚਦੇ ਹਾਂ ਤਾਂ ਅਸੀਂ ਨੈਗੇਟਿਵ ਊਰਜਾ ਪੈਦਾ ਕਰਦੇ ਹਾਂ, ਜੋ ਉਸੇ ਤਰ੍ਹਾਂ ਦੇ ਨਤੀਜੇ ਖਿੱਚਦੀ ਹੈ। ਜਿਵੇਂ ਡਰ, ਸ਼ੱਕ, ਘਾਟਾ ਜਾਂ ਨਾਕਾਮੀ, ਇਹ ਸਾਰੇ ਤਜਰਬੇ ਹਕੀਕਤ ਬਣ ਜਾਂਦੇ ਆ। ਕਹਿੰਦੇ ਨਾ, ਜਿਵੇਂ ਸੋਚੋ ਤਿਵੇਂ ਹੀ ਬਣੂਗਾ। ਅਸੀਂ ਹਰ ਰੋਜ਼ ਗੁਰੂ ਚਰਨਾਂ ਵਿੱਚ ਨਤਮਸਤਕ ਹੋ ਕੇ ਅਰਦਾਸ ਕਰਦੇ ਹਾਂ, ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਹਾਂ, ਪਰਿਵਾਰਕ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਲਈ ਅਰਦਾਸ ਕਰਦੇ ਹਾਂ। ਅਰਦਾਸ ਤਦ ਪੂਰੀ ਹੁੰਦੀ ਹੈ ਜਦੋਂ ਅਰਦਾਸ ਕਰਨ ਵੇਲੇ ਮਨ ਸਾਫ਼, ਨਿਰਲੋਭ ਤੇ ਸੰਪੂਰਨਤਾ ਨਾਲ ਕੀਤੀ ਜਾਵੇ। ਅਸਲ ਅਰਦਾਸ ਉਹੀ ਹੈ ਜਦੋਂ ਅਸੀਂ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿ ਕੇ ਅਰਦਾਸ ਕਰਦੇ ਹਾਂ ਅਤੇ ਕਰਮਾਂ ਨੂੰ ਭੁੱਲ ਜਾਂਦੇ ਹਾਂ, ਕਰਮ ਕਰਕੇ ਛੱਡ ਦਿੰਦੇ ਹਾਂ, ਤਾਂ ਅਰਦਾਸ ਆਪਣੇ ਆਪ ਵਾਹਿਗੁਰੂ ਪੂਰੀ। ਕਿਸੇ ਨੂੰ ਬੁਰਾ ਬਣਾ ਕੇ ਜੇ ਅਸੀਂ ਆਪਣੇ ਆਪ ਨੂੰ ਚੰਗਾ ਬਣਾਉਣਾ ਚਾਹੁੰਦੇ ਹਾਂ ਨਾ, ਪਰ ਇਹ ਯਾਦ ਰੱਖਿਓ, ਇਨਸਾਨ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਮਾਂ ਇੱਕ ਅਜਿਹਾ ਸ਼ੀਸ਼ਾ ਹੈ ਜਿਹੜਾ ਚਲਾਕ ਤੋਂ ਚਲਾਕ ਇਨਸਾਨ ਦਾ ਵੀ ਨਕਾਬ ਆ ਨਾ ਜਿਹੜਾ ਉਤਾਰ ਕੇ ਰੱਖ ਦਿੰਦਾ। ਇੱਕ ਗੱਲ ਤਾਂ ਤੁਸੀਂ ਸਾਰੇ ਭਰਾਵੋ ਪੱਲੇ ਬੰਨ੍ਹ ਲਓ, ਜਿਹੜੇ ਲੋਕ ਤੁਹਾਡੇ ਵਿੱਚ ਸਿਰਫ ਤੇ ਸਿਰਫ ਬੁਰਾਈਆਂ ਹੀ ਲੱਭਦੇ ਆ ਨਾ, ਕਮੀਆਂ ਲੱਭਦੇ ਆ, ਉਹਨਾਂ ਨੂੰ ਇੱਕ ਜਵਾਬ ਦੇ ਦਿਆ ਕਰੋ, ਮੂੰਹ ਦੇ ਉੱਪਰ ਹੀ ਜਵਾਬ ਦੇ ਦੇਣਾ ਚਾਹੀਦਾ। ਜੇਕਰ ਤੁਹਾਨੂੰ ਇੰਨਾ ਹੀ ਕਮੀਆਂ ਲੱਭਣ ਦਾ ਸ਼ੌਂਕ ਆ ਨਾ, ਤੁਸੀਂ ਸ਼ੀਸ਼ੇ ਦਾ ਇਸਤੇਮਾਲ ਕਰਿਆ ਕਰੋ, ਨਾ ਕਿ ਦੂਰਬੀਨ ਦਾ। ਕਿਸੇ ਨੇ ਕਿਸੇ ਵਿਅਕਤੀ ਨੂੰ ਪੁੱਛਿਆ ਭਈ ਰੱਬ ਤਾਂ ਹਰ ਜਗ੍ਹਾ, ਤਾਂ ਲੋਕ ਗੁਰਦੁਆਰੇ, ਮੰਦਰ, ਮਸਜਿਦ ਕਿਉਂ ਜਾਂਦੇ ਆ? ਪਰ ਕਿਸੇ ਨੇ ਬਹੁਤ ਵਧੀਆ ਜਵਾਬ ਦਿੱਤਾ ਕਿ ਭਰਾਵਾ, ਹਵਾ ਤਾਂ ਧੁੱਪ ਵਿੱਚ ਵੀ ਚੱਲਦੀ ਹੈ, ਪਰ ਆਨੰਦ ਆ ਜਿਹੜਾ ਦਰਖਤ ਦੀ ਛਾਂ ਹੇਠ ਬੈਠ ਕੇ ਹੀ ਆਉਂਦਾ ਨਾ।
ਇਨਸਾਨ ਦਾ ਜੀਵਨ ਉਸ ਦੀ ਸੋਚ ਤੇ ਆਧਾਰਿਤ ਹੁੰਦਾ ਹੈ। ਜਿਹੋ ਜਿਹੀ ਸੋਚ, ਉਹੋ ਜਿਹਾ ਕਰਮ। ਸੋਚ ਬੀਜ ਹੈ, ਕਰਮ ਉਸ ਦਾ ਫਲ ਹੈ। ਜੇ ਸੋਚ ਪਵਿੱਤਰ ਹੋਊਗੀ ਤਾਂ ਕਰਮ ਵੀ ਤੁਹਾਡੇ ਪਵਿੱਤਰ ਹੋਣਗੇ। ਆਪਣੇ ਭਵਿੱਖ ਨੂੰ ਬਦਲਣਾ ਹੈ ਤਾਂ ਸੋਚ 'ਚ ਸ਼ੁੱਧਤਾ ਲਿਆਉਣੀ ਲਾਜ਼ਮੀ। ਨਿੰਦਿਆ, ਨਿੰਦਿਆ ਕੀ ਹੈ? ਨਿੰਦਿਆ ਕਰਨ ਨਾਲ ਮਨ ਵਿੱਚ ਈਰਖਾ, ਗਲਤ ਸੋਚਾਂ ਤੇ ਅਸ਼ਾਂਤੀ ਹੈ ਜਿਹੜੀ ਉਹ ਵਧ ਜਾਂਦੀ ਹੈ। ਇਹ ਆਤਮਿਕ ਉਤਥਾਨ ਦੀ ਰਾਹ ਵਿੱਚ ਵੱਡੀ ਰੁਕਾਵਟ ਬਣਦੀ ਹੈ। ਜਿਵੇਂ ਜ਼ਹਿਰ ਸਰੀਰ ਨੂੰ ਖਤਮ ਕਰ ਦਿੰਦਾ ਨਾ, ਨਿੰਦਿਆ ਵੀ ਉਸੇ ਤਰ੍ਹਾਂ ਜਿਹੜੀ ਹੈ ਨਾ ਰੂਹ ਨੂੰ ਅੰਦਰੋਂ ਅੰਦਰੀ ਘੁਣੇ ਵਾਂਗ ਖਤਮ ਕਰ ਦਿੰਦੀ ਹੈ। ਨਿੰਦਕਾਂ ਨਾਲ ਦਿਲ ਨਹੀਂ, ਸਗੋਂ ਨਿੰਦਕਾਂ ਨਾਲ ਹਮੇਸ਼ਾ ਜਿਹੜੀ ਦੂਰੀ ਹੈ ਨਾ ਬਣਾ ਕੇ ਰੱਖੋ। ਮਾੜਾ ਸਮਾਂ ਸਾਨੂੰ ਅਸਲ ਸਿੱਖਣ ਦਾ ਮੌਕਾ ਦਿੰਦਾ ਹੈ। ਇਹ ਸਮਾਂ ਅੰਦਰੂਨੀ ਵਿਕਾਸ ਲਈ ਉਚਿਤ ਹੁੰਦਾ ਹੈ, ਲਾਹੇਵੰਦ ਹੁੰਦਾ ਹੈ, ਫਾਇਦੇਮੰਦ ਹੁੰਦਾ ਹੈ। ਗਿਆਨ ਗਿਆਨ ਹਾਸਲ ਕਰਕੇ ਅਸੀਂ ਹਾਲਾਤਾਂ ਨੂੰ ਸਮਝ ਸਕਦੇ ਹਾਂ, ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਨਵੀਆਂ ਰਾਹਾਂ ਖੁੱਲ੍ਹਦੀਆਂ ਹਨ। ਦੁੱਖ, ਜੇਕਰ ਸਾਡੀ ਜ਼ਿੰਦਗੀ 'ਚ ਦੁੱਖ ਆਉਂਦੇ ਆ ਨਾ, ਦੁੱਖ ਵੀ ਇੱਕ ਸਿਖਲਾਈ ਦਾ ਕੇਂਦਰ ਹੈ, ਸਾਨੂੰ ਸਿਖਲਾਈ ਦਿੰਦਾ। ਕਿਸੇ ਦੀ ਤਾਰੀਫ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਯਾਦ ਰੱਖਿਓ, ਜਦੋਂ ਵੀ ਕੋਈ ਤੁਹਾਡੀ ਕੋਈ ਤਾਰੀਫ ਕਰਦਾ ਨਾ, ਤਾਂ ਝੱਟ ਨੱਚਣ ਨਾ ਲੱਗ ਜਾਇਆ ਕਰੋ। ਇਹ ਵੀ ਯਾਦ ਰੱਖਿਆ ਕਰੋ ਕਿ ਤਾਰੀਫਾਂ ਦੇ ਪੁਲ ਦੇ ਥੱਲੇ ਆ ਨਾ ਜਿਹੜੇ ਕਈ ਮਤਲਬ ਦੇ ਦਰਿਆ ਵਗਦੇ ਆ। ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੰਦਾ ਚਿਹਰੇ ਤੋਂ ਪਛਾਣਿਆ ਜਾਂਦਾ, ਉਹਦੀਆਂ ਗੱਲਾਂ ਬਾਤਾਂ ਤੋਂ ਉਸਦੀ ਪਹਿਚਾਣ ਹੋ ਜਾਂਦੀ ਹੈ, ਸੋਚਾਂ ਤੋਂ ਪਤਾ ਲੱਗ ਜਾਂਦਾ। ਸਭ ਤੋਂ ਘਟੀਆ ਸੋਚ ਵਾਲਾ ਬੰਦਾ ਉਹ ਹੈ ਜਿਹੜਾ ਤਾਂ ਪਹਿਲਾਂ ਦੋਸਤ ਬਣ ਜਾਂਦਾ, ਫਿਰ ਜਦੋਂ ਸਾਰੇ ਦਿਲ ਦੇ ਭੇਤ ਜਾਣ ਲੈਂਦਾ ਨਾ, ਉਦੋਂ ਆਪਣੇ ਐਂਟੀ ਹੋ ਜਾਂਦਾ, ਆਪਣਾ ਦੁਸ਼ਮਣ ਬਣ ਜਾਂਦਾ। ਫਿਰ ਪਤਾ ਕੀ ਕਰਦਾ? ਫਿਰ ਉਹ ਲੋਕਾਂ ਵਿੱਚ ਭੰਡਦਾ ਫਿਰਦਾ। ਇਹੀ ਹੈ ਸਭ ਤੋਂ ਘਟੀਆ ਸੋਚ। ਇੱਕ ਸੱਜਣ ਨੇ ਆਪਣੇ ਘਰ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ। ਇੱਕ ਦਿਨ ਉਸ ਦਾ ਦੋਸਤ ਉਸਦੇ ਘਰ ਆਇਆ ਤੇ ਉਸ ਨੂੰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਪਤਾ ਲੱਗਿਆ ਤਾਂ ਕਹਿਣ ਲੱਗਾ, ਅੱਛਾ ਅੱਛਾ, ਤੁਸੀਂ ਬਾਬਾ ਜੀ ਨੂੰ ਘਰ ਵਿੱਚ ਰੱਖਿਆ ਹੋਇਆ।
ਤਾਂ ਇਸ ਤੋਂ ਬਾਅਦ ਉਸ ਦੇ ਦੋਸਤ ਨੇ ਆਪਣੇ ਦੋਸਤ ਨੂੰ ਜਵਾਬ ਦਿੱਤਾ। ਉਸ ਸੱਜਣ ਨੇ ਕਿਹਾ ਕਿ ਮੇਰੀ ਕੀ ਔਕਾਤ ਹੈ ਕਿ ਮੈਂ ਗੁਰੂ ਜੀ ਨੂੰ ਆਪਣੇ ਘਰ ਵਿੱਚ ਰੱਖਾਂ? ਇਹ ਕੋਠੀ, ਇਹ ਬੰਗਲਾ, ਇਹ ਸਭ ਕੁਝ ਮੈਨੂੰ ਬਾਬਾ ਜੀ ਨੇ ਹੀ ਤਾਂ ਦਿੱਤੇ ਹੋਏ ਹੈ। ਉਹਨਾਂ ਨੇ ਮੈਨੂੰ ਆਪਣੇ ਘਰ ਵਿੱਚ ਰੱਖਿਆ ਹੋਇਆ ਹੈ।